ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜੋ ਬੁਲਾਵੈ ਜਾਂ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ੍ਹ ਜਾਏ। ਅੰਧ ਲਖੈ ਬਧਰੋ ਸੁਨੈ, ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ ਕਸਮ ਨੂਰ ਅਰਸੋਂ ਕੁਰਸੋਂ ਚਟੀਐ।
ਕਸਮ ਦੀ,
ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਵਾਹਿਗੁਰੂ ਸਾਹਿਬ ਜੀ। ਗਉੜੀ ਪੂਰਬੀ ਮਹੱਲਾ ਪੰਜਵਾਂ। ਮੇਰੇ ਮਨ ਸਰਣ ਪ੍ਰਭੂ ਸੁਖ ਪਾਏ, ਜਾ ਦਿਨ ਬਿਸਰੈ ਪ੍ਰਾਨ ਸੁਖ ਦਾਤਾ, ਸੋ ਦਿਨ ਜਾਤ ਅਜਾਏ।
ਮੇਰੇ ਮਨ ਸਰਣ ਪ੍ਰਭੂ ਸੁਖ ਪਾਏ, ਜਾ ਦਿਨ ਬਿਸਰੈ ਪ੍ਰਾਨ ਸੁਖ ਦਾਤਾ, ਸੋ ਦਿਨ ਜਾਤ ਅਜਾਈ। ਰਹਾਉ। ਏਕ ਰੈਣ ਕੇ ਪਾਹਨ ਤੁਮ ਆਏ, ਬਹੁ ਜੁਗ ਆਸ ਬਧਾਈ। ਗ੍ਰਹਿ ਮੰਦਰ ਸੰਪੈ ਜੋ ਦੀਸੈ, ਜਿਉ ਤਰਵਰ ਕੀ ਛਾਈ। ਤਨ ਮੇਰਾ ਸੰਪੈ ਸਭ ਮੇਰੀ, ਬਾਗ ਮਿਲਕ ਸਭ ਜਾਈ। ਦੇਵਨ ਹਾਰਾ ਬਿਸਾਰਿਓ ਠਾਕੁਰ, ਖਿਨ ਮੈ ਹੋਤ ਪਰਾਈ। ਪਹਿਰੇ ਬਾਗਾ ਕਰ ਇਸ਼ਨਾਨਾ, ਚੋਆ ਚੰਦਨ ਲਾਈ। ਨਿਰਭਉ ਨਿਰੰਕਾਰ ਨਹੀਂ ਚੀਨਿਆ, ਜੋ ਹਸਤੀ ਨਵਾਈ। ਜੋ ਹੋਏ ਕਿਰਪਾਲ ਤਾ ਸਤਿਗੁਰ ਮਿਲੈ, ਸਭ ਸੁਖ ਹਰ ਕੇ ਨਾਈ। ਮੁਕਤ ਭਇਆ ਬੰਧਨ ਗੁਰ ਖੋਲੇ, ਜਨ ਨਾਨਕ ਹਰ ਗੁਣ ਗਾਏ। ਜੋ ਹੋਏ ਕਿਰਪਾਲ ਤਾ ਸਤਿਗੁਰ ਮਿਲੈ, ਸਭ ਸੁਖ ਹਰ ਕੇ ਨਾਏ। ਮੁਕਤ ਭਇਆ ਬੰਧਨ ਗੁਰ ਖੋਲੇ, ਜਨ ਨਾਨਕ ਹਰ ਗੁਣ ਗਾਏ।
ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ। ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਦੇ ਦੀਵਾਨ ਵਿੱਚ ਆਪਾਂ ਸਾਰਿਆਂ ਸਰਵਣ ਕੀਤਾ ਸੀ ਚਿੰਤਾ ਮਣ ਕਰੁਣਾਮਏ ਦੀਨ ਦਿਆਲਾ ਪਾਰ ਬ੍ਰਹਮ, ਜਾਂ ਕੈ ਸਿਮਰਨ ਸੁਖ ਪਏ। ਗੁਰਦੇਵ ਕਹਿ ਰਹੇ ਨੇ ਕਿ ਕਰੁਣਾਮय ਦਾ ਭਾਵ ਹੈ ਕਿ ਕਿਰਪਾ ਸਰੂਪ ਜੋ ਪਰਮਾਤਮਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਜਿਵੇਂ ਚਿੰਤਾ ਮਣੀ ਸੁਖ ਦਿੰਦਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਵੀ ਸੁਖ ਦੇਣ ਵਾਲਾ ਹੈ। ਸ਼ਾਸਤਰਾਂ ਦੇ ਅਨੁਸਾਰ ਇਹ ਲਿਖਿਆ ਗਿਆ ਹੈ ਕਿ ਚਿੰਤਾ ਮਣੀ ਇੱਕ ਪੱਥਰ ਹੈ, ਜਿਸ ਕੋਲ ਇਹ ਪੱਥਰ ਆ ਜਾਵੇ ਉਹ ਜੋ ਆਪਣੇ ਮਨ ਦੀ ਇੱਛਾ ਹੈ ਉਸ ਪੱਥਰ ਦੇ ਅੱਗੇ ਪ੍ਰਗਟ ਕਰ ਦੇਵੇ, ਉਹ ਚਿੰਤਾ ਮਣੀ ਉਹਦੀ ਇੱਛਾ ਪੂਰੀ ਕਰ ਦਿੰਦਾ ਹੈ। ਹੁਣ ਕਿਸੇ ਨੂੰ ਉਹ ਪੱਥਰ ਪ੍ਰਾਪਤ ਹੋ ਗਿਆ, ਪੱਥਰ ਦੀ ਪ੍ਰਾਪਤੀ ਹੋਈ, ਉਹਨੂੰ ਇਸ਼ਨਾਨ ਕਰਾਇਆ ਪੱਥਰ ਨੂੰ ਤੇ ਚੌਂਕੀ ਤੇ ਰੱਖ ਕੇ ਉਹਦੇ ਅੱਗੇ ਬੈਠ ਗਿਆ। ਹੁਣ ਉਹ ਚਿੰਤਾ ਮਣੀ ਨੂੰ ਕਹਿਣ ਲੱਗਾ ਕਿ ਮੈਨੂੰ ਫਲਾਨੀ ਚੀਜ਼ ਚਾਹੀਦੀ ਹੈ। ਉਹਨੇ ਦੇ ਦਿੱਤੀ। ਹੁਣ ਮਨੁੱਖ ਇੱਕ ਚੀਜ਼ 'ਤੇ ਖੜਨ ਵਾਲਾ ਤਾਂ ਨਹੀਂ ਹੈ, ਇੱਕ ਵਸਤੂ ਜੇ ਪ੍ਰਾਪਤ ਹੋ ਗਈ ਤੇ ਉਹਦੇ ਤੇ ਰੁਕ ਜਾਏਗਾ। ਜੇ ਇੱਕ ਪੂਰੀ ਹੋ ਗਈ, ਕੱਲ੍ਹ ਨੂੰ ਦੂਜੀ ਤਿਆਰ ਹੈ, ਦੂਜੀ ਮੰਗਣ ਲਈ ਤੁਰ ਪੈਂਦਾ। ਅਸੀਂ ਵੀ ਜਾਂਦੇ ਹਾਂ ਗੁਰੂ ਘਰਾਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਜਾ ਕੇ ਮੱਥਾ ਟੇਕਦੇ ਹਾਂ ਤੇ ਮੰਗ ਕਰਦੇ ਹਾਂ ਕਿ ਸਾਨੂੰ ਫਲਾਨੀ ਚੀਜ਼ ਚਾਹੀਦੀ ਹੈ। ਜਦੋਂ ਗੁਰੂ ਉਹ ਸਾਨੂੰ ਦੇ ਦਿੰਦਾ, ਵਸਤੂ ਦੀ ਪ੍ਰਾਪਤੀ ਹੋ ਜਾਂਦੀ ਹੈ, ਫਿਰ ਸਾਡੀ ਦੂਜੀ ਮੰਗ ਸ਼ੁਰੂ ਹੋ ਜਾਂਦੀ ਹੈ, ਸਾਨੂੰ ਹੁਣ ਆਹ ਚਾਹੀਦਾ।
ਜਿਹੜੀ ਤ੍ਰਿਸ਼ਨਾ ਹੈ ਮਨ ਦੀ, ਇਹ ਮੁੱਕਦੀ ਨਹੀਂ। ਇੱਕ ਦੇ ਦਿਓ, ਕੱਲ੍ਹ ਨੂੰ ਦੂਜੀ ਤਿਆਰ, ਦੂਜੀ ਮਿਲ ਜਾਈ, ਤੀਜੀ ਤਿਆਰ। ਮਨੁੱਖ ਸਾਰੀ ਉਮਰ ਮੰਗਦਾ ਹੀ ਰਹਿੰਦਾ ਹੈ, ਔਰ ਮੰਗਣ ਦੇ ਵਿੱਚ ਕੀ ਆਉਂਦਾ ਸੰਸਾਰ। ਮੰਗੀ ਵੀ ਉਹ ਜਾ ਰਿਹਾ ਹੈ ਜੋ ਨਾਲ ਨਹੀਂ ਜਾਣਾ। ਅਰਦਾਸਾਂ ਕਰਦਾ, ਬੇਨਤੀਆਂ ਕਰਦਾ, ਬਾਣੀ ਪੜ੍ਹਦਾ, ਪਾਠ ਕਰਦਾ, ਸੇਵਾ ਕਰਦਾ, ਸਿਮਰਨ ਕਰਦਾ। ਹੁਣ ਸਿਮਰਨ ਕਰਕੇ, ਸੇਵਾ ਕਰਕੇ, ਬਾਣੀ ਪੜ੍ਹ ਕੇ ਮੰਗਣੀ ਤਾਂ ਮੁਕਤੀ ਸੀ, ਤੇ ਮੰਗੀ ਕੀ ਜਾ ਰਿਹਾ ਹੈ ਕਿ ਮੇਰੇ ਕੋਲੇ ਮਕਾਨ ਨਹੀਂ, ਮਕਾਨ ਦੇ ਦੇ, ਪੁੱਤਰ ਨਹੀਂ ਘਰ, ਪੁੱਤਰ ਦੇ ਦੇ। ਚਿਤਵਣੀਆਂ ਵੱਧਦੀਆਂ ਜਾ ਰਹੀਆਂ। ਭਾਈ ਗੁਰਦਾਸ ਨੇ ਵੀ ਇਹ ਗੱਲ ਲਿਖੀ ਹੈ ਆਪਣੀਆਂ ਵਾਰਾਂ ਦੇ ਵਿੱਚ ਕਿ ਚਿੰਤਾ ਮਨ ਗੁਰ ਛੱਡ ਕੇ, ਚਿੰਤਾ ਮਨ ਚਿੰਤਾ ਨਾ ਮਿਟਾਏ। ਚਿੰਤਾ ਮਣੀ ਤਾਂ ਤਾਂ ਸੀ ਨਾ, ਉਹ ਜੇ ਇੱਕ ਚੀਜ਼ ਦੇ ਦਿੰਦਾ ਤੇ ਮੁੜ ਕੇ ਮੰਗਣ ਦੀ ਜ਼ਰੂਰਤ ਹੀ ਨਾ ਪੈਂਦੀ। ਉਹ ਤਾਂ ਚਿੰਤਾ ਮਣੀ ਨੇ ਚਿੰਤਾ ਲਾ ਦਿੱਤੀ। ਅੱਜ ਆ ਮੰਗਿਆ, ਕੱਲ੍ਹ ਨੂੰ ਹੋਰ ਮੰਗਣ ਲੱਗ ਪਿਆ। ਚਿੰਤਾ ਮਣੀ ਨੇ ਚਿੰਤਾ ਵਧਾ ਦਿੱਤੀ, ਘਟਾਈ ਨਹੀਂ, ਵੱਧ ਗਈ ਚਿੰਤਾ। ਤੇ ਗੁਰੂ ਨੂੰ ਛੱਡ ਕੇ, ਚਿੰਤਾ ਮਨ ਗੁਰ ਛੱਡ ਕੇ, ਜਿਹੜਾ ਸਾਰੇ ਸੰਸਾਰ ਦਾ ਪਾਲਣਹਾਰਾ ਹੈ, ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਉਹਨੂੰ ਛੱਡ ਕੇ ਤੂੰ ਪੱਥਰ ਦੇ ਪਿੱਛੇ ਪਿਆ ਕਿ ਪੱਥਰ ਤੇਰੀ ਆਸਾ ਪੂਰੀ ਕਰੇ, ਉਹਦੇ ਅੱਗੇ ਜਾ ਕੇ ਮੱਥੇ ਟੇਕੀ ਜਾ ਰਿਹਾ। ਸਭ ਤੋਂ ਵੱਡਾ ਚਿੰਤਾਮਣੀ ਗੁਰੂ ਹੈ, ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਜਿਹੜਾ ਸੰਸਾਰ ਦੇ ਸੁੱਖ ਵੀ ਦਿੰਦਾ ਹੈ ਤੇ ਪਰਲੋਕ ਦੇ ਸੁੱਖ ਵੀ ਦਿੰਦਾ ਹੈ, ਦੋਨਾਂ ਜਹਾਨਾਂ ਦੇ। ਹੁਣ ਚਿੰਤਾਮਣੀ ਤੋਂ ਮੰਗਿਆ, ਚਿੰਤਾਮਣੀ ਤਾਂ ਸੰਸਾਰ ਦਾ ਚੀਜ਼ ਦੇ ਦੂ, ਵਸਤੂ ਦੇ ਦੂ। ਹੁਣ ਉਹਨੇ ਅੱਗੇ ਨਾਲ ਤਾਂ ਨਹੀਂ ਜਾਣਾ, ਪਰਲੋਕ ਦੇ ਵਿੱਚ ਤਾਂ ਨਾਲ ਨਹੀਂ ਜਾਏਗਾ, ਲੋਕ ਦੇ ਵਿੱਚ ਤਾਂ ਤੁਹਾਡੀ ਸਹਾਇਤਾ ਕਰ ਸਕਦਾ।
ਪਰ ਪਰਲੋਕ ਦੇ ਵਿੱਚ ਕੇਵਲ ਤੇ ਕੇਵਲ ਨਾਮ ਜਾਏਗਾ, ਜਿਹੜਾ ਤੁਸੀਂ ਨਾਮ ਜਪਿਆ ਹੈ। ਚਿੰਤਾ ਮਨ ਗੁਰ ਛੱਡ ਕੇ, ਚਿੰਤਾ ਮਨ ਚਿੰਤਾ ਨਾ ਮਿਟਾਏ, ਚਿਤਵਣੀਆਂ ਲੱਖ ਰਾਤ ਦੇ। ਦਿਨ ਰਾਤ ਮਨ ਦੇ ਵਿੱਚ ਚਿਤਵਣੀਆਂ ਵੱਧ ਗਈਆਂ। ਅੱਜ ਆਹ ਮੰਗ ਲਿਆ, ਕੱਲ੍ਹ ਨੂੰ ਹੋਰ ਮੰਗ ਲਿਆ, ਪਰਸੋਂ ਹੋਰ ਮੰਗ ਲਿਆ, ਦਿਨ ਰਾਤ ਵੱਧਦੀਆਂ ਗਈਆਂ। ਤਰਾਸ ਨਾ ਤ੍ਰਿਸ਼ਨਾ ਅਗਨ ਬੁਝਾਏ। ਤਰਾਸ ਹੁੰਦਾ ਡਰ, ਮਨ ਦੇ ਡਰ ਨੂੰ ਦੂਰ ਨਹੀਂ ਕਰ ਸਕਦਾ, ਸਾਡੀ ਤ੍ਰਿਸ਼ਨਾ ਨਹੀਂ ਬੁਝਾ ਸਕਦਾ। ਜਿਹੜੀ ਤ੍ਰਿਸ਼ਨਾ ਦੀ ਅਗਨੀ ਸਾਡੇ ਅੰਦਰ ਹੈ, ਇਹ ਚਿੰਤਾਮਣੀ ਬੁਝਾ ਨਹੀਂ ਸਕਦਾ। ਬਾਣੀ ਦੇ ਵੀ ਬਚਨ ਨੇ ਕਿ ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀਐ। ਸੰਸਾਰ ਦੇ ਵਿੱਚ ਵਿਰਲੇ ਨੇ ਪਿਆਰਿਓ, ਜਿਨ੍ਹਾਂ ਦੀ ਇਹ ਤ੍ਰਿਸ਼ਨਾ ਬੁਝਦੀ ਹੈ, ਇਹ ਵੱਧਦੀ ਜਾਂਦੀ ਹੈ। ਬਲਦੀ ਅੰਦਰ ਤੇਲ, ਜਿਉ ਆਸਾ ਮਨਸਾ ਦੁਖ ਵਿਹਾਏ। ਗੁਰ ਪੂਰੇ ਵਿਣ ਜਮਪੁਰ ਜਾਏ। ਪੂਰੇ ਗੁਰੂ ਤੋਂ ਬਿਨਾਂ ਜਮ ਹੀ ਲੈ ਕੇ ਜਾਣਗੇ, ਜਮਾਂ ਦੇ ਵਸ ਪਵਾਂਗੇ। ਸਵਰਗਾਂ ਦੇ ਵਿੱਚ ਵਾਸਾ ਨਹੀਂ, ਨਰਕਾਂ ਦੇ ਵਿੱਚ ਹੀ ਵਾਸਾ ਮਿਲੇਗਾ। ਉਹ ਜੰਮਣ ਮਰਨਾ 84 ਲੱਖ ਜੂਨਾਂ ਫੇਰ ਭੁਗਤਣੀਆਂ ਪੈਣਗੀਆਂ। ਬਾਣੀ ਇਹ ਗੱਲ ਲਿਖਦੀ ਹੈ, ਨਾਨਕ ਕਹਿਤ ਚੇਤ ਚਿੰਤਾ ਮਨ ਤੈ ਭੀ ਉਤਰੈ ਪਾਰਾ। ਚੇਤ ਦਾ ਭਾਵ ਹੈ ਸਿਮਰ, ਸਿਮਰਨ ਕਰ ਉਹਦਾ। ਚਿੰਤਾ ਮਨ ਕੌਣ ਹੈ? ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਉਹਦਾ ਸਿਮਰਨ ਕਰ, ਜਿਹੜਾ ਲੋਕ ਦੇ ਵਿੱਚ ਤੇ ਪਰਲੋਕ ਦੇ ਵਿੱਚ ਤੇਰੀ ਸਹਾਇਤਾ ਕਰੇਗਾ। ਇਸ ਸੰਸਾਰ ਦੇ ਵਿੱਚ ਈਹਾਂ ਤੇ ਊਹਾਂ ਦੋਨੋਂ ਜਗ੍ਹਾ ਤੇਰੀ ਸਹਾਇਤਾ ਕਰੇਗਾ। ਗੁਰਦੇਵ ਕਹਿਣ ਕਿ ਕਿਰਪਾ ਸਰੂਪ ਪਰਮਾਤਮਾ ਚਿੰਤਾ ਮਣੀ ਵਾਂਗੂ ਸਾਰੇ ਫਲ ਦੇਣ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ। ਉਹ ਪਾਰ ਬ੍ਰਹਮ ਪਰਮੇਸ਼ਰ ਅਜਿਹਾ ਦਿਆਲੂ ਹੈ, ਦਿਆਲੂ ਕਿਰਪਾਲੂ ਹੈ, ਜਿਸ ਦੇ ਸਿਮਰਨ ਕਰਨ ਦੇ ਨਾਲ ਲੋਕ ਤੇ ਪਰਲੋਕ ਦੇ ਸਾਰੇ ਸੁੱਖ ਜਿਹੜੇ ਨੇ ਉਹ ਪ੍ਰਾਪਤ ਹੋ ਜਾਂਦੇ ਨੇ। ਉਹਦਾ ਸਿਮਰਨ ਕਰਨ ਦੇ ਨਾਲ ਲੋਕ ਦੇ ਸੁੱਖ ਪ੍ਰਾਪਤ ਹੋਣਗੇ ਤੇ ਜਮਾਂ ਤੋਂ ਛੁਟਕਾਰਾ ਹੋ ਜਾਵੇਗਾ, ਤੇ ਜੰਮਣਾ ਮਰਨਾ ਜਿਹੜਾ ਹੈ ਉਹ ਕੱਟਿਆ ਜਾਵੇਗਾ ਜੇ ਤੂੰ ਉਹਦਾ ਨਾਮ ਸਿਮਰੇਗਾ, ਉਹਦਾ ਨਾਮ ਜਪੇਗਾ। ਸੋ ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰ ਰਹੇ ਹਨ ਭਾਈ।
ਗੌੜੀ ਪੂਰਬੀ ਮਹੱਲਾ ਪੰਜਵਾ।
ਗੌੜੀ ਪੂਰਬੀ ਦੇ ਵਿੱਚ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਮੇਰੇ ਮਨ ਸਰਣ ਪ੍ਰਭੂ ਸੁਖ ਪਾਏ।
ਮੈਂ ਪਿਆਰਿਆ, ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾਣ ਦੇ ਨਾਲ ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਜਦੋਂ ਅਸੀਂ ਉਹਦੀ ਸ਼ਰਨ ਦੇ ਵਿੱਚ ਚਲੇ ਜਾਂਦੇ ਹਾਂ, ਫਿਰ ਸਾਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ।
ਜਾ ਦਿਨ ਬਿਸਰੈ ਪ੍ਰਾਨ ਸੁਖ ਦਾਤਾ, ਸੋ ਦਿਨ ਜਾਤ ਅਜਾਏ।
ਇਹ ਗੱਲ ਯਾਦ ਰੱਖ, ਜਿਸ ਦਿਨ ਪ੍ਰਾਣਾਂ ਨੂੰ ਸੁੱਖ ਦੇਣ ਵਾਲਾ ਪ੍ਰਭੂ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਬਿਸਰ ਦਾ ਭਾਵ ਹੈ ਕਿ ਭੁੱਲਦਾ ਹੈ। ਜਿਸ ਦਿਨ ਉਹਦਾ ਨਾਮ ਨਹੀਂ ਜਪਦਾ, ਉਹਨੂੰ ਯਾਦ ਨਹੀਂ ਕਰਦਾ, ਉਹ ਦਿਨ ਨਿਸਫਲ ਹੀ ਜਾਣ। ਉਹ ਦਿਨ ਨੂੰ ਨਿਸਫਲ ਹੀ ਜਾਣ ਜਿਸ ਦਿਨ ਤੈਨੂੰ ਉਹਦਾ ਯਾਦ ਚੇਤਾ ਨਹੀਂ ਆਉਂਦਾ, ਉਹ ਵਿਅਰਥ ਹੀ ਜਾਣ ਲੈ ਕਿ ਅੱਜ ਦਾ ਦਿਨ ਜਿਹੜਾ ਹੈ ਉਹ ਵਿਅਰਥ ਹੀ ਬਤੀਤ ਹੋ ਗਿਆ। ਜਿਹੜੇ 24 ਘੰਟੇ ਨੇ, 24,000 ਸਵਾਸ ਨੇ, ਇਹ ਨਿਸਫਲ ਹੀ ਚਲੇ ਗਏ ਉਹਦਾ ਨਾਮ ਲਏ ਤੋਂ ਬਿਨਾਂ, ਵਿਅਰਥ ਗਵਾ ਦਿੱਤੇ। ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਏਕ ਰੈਣ ਕੇ ਪਾਹਨ ਤੁਮ ਆਏ, ਬਹੁ ਜੁਗ ਆਸ ਵਧਾਏ।
ਐ ਭਾਈ, ਤੂੰ ਤਾਂ ਇੱਕ ਦਿਨ ਦਾ ਪ੍ਰਾਹੁਣਾ ਹੈ ਤੇ ਸੰਸਾਰ ਤੇ ਮਾਤ ਲੋਕ ਤੇ ਇੱਕ ਰਾਤ ਕੱਟਣ ਲਈ ਆਇਆ।
ਤੇ ਇੱਥੋਂ ਵਾਪਸ ਚਲੇ ਜਾਣਾ, ਇੱਥੇ ਰਹਿਣਾ ਨਹੀਂ। ਪਰ ਤੂੰ ਇੱਥੇ ਆ ਕੇ ਪ੍ਰੇਮ ਕਰਕੇ ਬਹਿ ਗਿਆ, ਮੋਹ ਪਾ ਕੇ ਬਹਿ ਗਿਆ। ਪੁੱਤਰਾਂ ਨਾਲ ਮੋਹ ਪਾ ਲਿਆ, ਧੀਆਂ ਨਾਲ, ਪਤਨੀ ਨਾਲ, ਪਤੀ ਨਾਲ, ਮਾਤਾ ਪਿਤਾ ਨਾਲ, ਸਕੇ ਸੰਬੰਧੀਆਂ ਨਾਲ। ਤੂੰ ਤਾਂ ਇਹਨਾਂ ਨਾਲ ਮੋਹ ਪਾਈ ਬੈਠਾ, ਤੂੰ ਤਾਂ ਚਲੇ ਜਾਣਾ, ਰਹਿਣਾ ਨਹੀਂ ਤੂੰ ਤਾਂ ਇੱਥੇ। ਬਾਣੀ ਦੇ ਬਚਨ ਨੇ, ਬਾਣੀ ਇਹ ਗੱਲ ਲਿਖਦੀ ਹੈ ਕਿ ਮਨੁੱਖ ਆਇਆ ਕੀ ਲੈਣ ਲਈ ਹੈ, ਇਕੱਠਾ ਕੀ ਕਰੀ ਜਾ ਰਿਹਾ। ਰਾਤ ਕਾਰਨ ਧਨ ਸੰਚੀਐ, ਭਲਕੇ ਚੱਲਣ ਹੋਏ। ਰਹਿਣਾ ਇੱਕ ਰਾਤ ਹੈ, ਧਨ ਇਕੱਠਾ ਕਰਨ ਲੱਗ ਪਿਆ, ਜ਼ਮੀਨਾਂ ਇਕੱਠੀਆਂ ਕਰਨ ਲੱਗ ਪਿਆ, ਮਕਾਨ ਬਣਾ ਬਣਾ ਕੇ ਇਕੱਠੇ ਕਰੀ ਜਾ ਰਿਹਾ, ਮੋਹ ਦੇ ਵਿੱਚ ਪੈ ਗਿਆ। ਰਹਿਣਾ ਇੱਕ ਰਾਤ ਹੈ। ਰਾਤ ਕਾਰਨ ਧਨ ਸੰਚੀਐ, ਭਲਕੇ ਚੱਲਣ ਹੋਏ, ਨਾਨਕ ਨਾਲ ਨਾ ਚੱਲਈ ਫਿਰ ਪਛਤਾਵਾ ਹੋਏ। ਜਿਹੜੀਆਂ ਜੋੜੀਆਂ ਹੋਈਆਂ ਵਸਤੂਆਂ ਨੇ, ਉਹ ਜਦੋਂ ਨਾਲ ਨਹੀਂ ਜਾਂਦੀਆਂ, ਫਿਰ ਮੰਜੇ ਤੇ ਪਿਆ ਪਛਤਾਉਂਦਾ ਹੈ ਵੀ ਮੈਂ ਤਾਂ ਆਪਣਾ ਜੀਵਨ ਵਿਅਰਥ ਗਵਾ ਲਿਆ, ਨਾਮ ਜਪਿਆ ਨਹੀਂ, ਬਾਣੀ ਪੜ੍ਹੀ ਨਹੀਂ, ਸਿਮਰਨ ਕੀਤਾ ਨਹੀਂ, ਧਿਆਨ ਲਾਇਆ ਨਹੀਂ, ਸੇਵਾ ਕੀਤੀ ਨਹੀਂ, ਸਤਸੰਗ ਕੀਤਾ ਨਹੀਂ, ਇਹ ਤਾਂ ਵਿਅਰਥ ਹੀ ਗਵਾ ਬੈਠਾ ਜਾਂਦਾ। ਗੁਰਦੇਵ ਕਹਿ ਰਹੇ ਨੇ, ਪਿਆਰਿਆ ਤੂੰ ਇੱਕ ਰਾਤ ਰਹਿਣ ਲਈ ਇੱਥੇ ਆਇਆ ਹੈ, ਪ੍ਰਾਹੁਣਾ ਹੈ ਤੂੰ ਤਾਂ। ਜਿੱਦਾਂ ਸਾਡੇ ਘਰਾਂ ਦੇ ਵਿੱਚ ਪ੍ਰਾਹੁਣੇ ਆਉਂਦੇ ਨੇ, ਰਿਸ਼ਤੇਦਾਰ ਆਏ, ਕੋਈ ਸ਼ਾਮ ਨੂੰ ਚਲਿਆ ਜਾਂਦਾ ਹੈ, ਕੋਈ ਰਾਤ ਗੁਜ਼ਾਰ ਕੇ ਚਲਿਆ ਜਾਂਦਾ, ਦੂਸਰੇ ਦਿਨ ਰਹਿੰਦੇ ਨਹੀਂ, ਚਲੇ ਜਾਂਦੇ ਨੇ। ਗੁਰਦੇਵ ਕਹਿੰਦੇ ਤੂੰ ਵੀ ਪ੍ਰਾਹੁਣਾ ਬਣ ਕੇ ਆਇਆ ਹੈ ਤੇ ਬਹੁ ਜਗ ਆਸ ਵਧਾਏ। ਤੇ ਤੂੰ ਇਹ ਸੋਚੀ ਬੈਠਾ ਕਿ ਪਤਾ ਨਹੀਂ ਮੈਂ ਕਿੰਨੇ ਯੁੱਗਾਂ ਤੱਕ ਇੱਥੇ ਰਹਿਣਾ, ਵੀ ਮੈਂ ਤਾਂ ਇੱਥੋਂ ਜਾਣਾ ਹੀ ਨਹੀਂ। ਤੂੰ ਤਾਂ ਮਨ ਦੇ ਵਿੱਚ ਇਹ ਆਸ ਲਗਾਈ ਬੈਠਾ ਹੈ ਕਿ ਸੰਸਾਰ ਤੋਂ ਦੂਸਰਿਆਂ ਨੇ ਜਾਣਾ, ਮੈਂ ਨਹੀਂ ਜਾਣਾ। ਇਹ ਤੇਰੇ ਮਨ ਦਾ ਵਹਿਮ ਹੈ ਪਿਆਰਿਆ, ਜਾਣਾ ਤੈਨੂੰ ਵੀ ਪੈਣਾ, ਕਿਉਂਕਿ ਬਾਣੀ ਇਹ ਗੱਲ ਕਹਿੰਦੀ ਹੈ ਕਿ ਮਰਨ ਲਖਾਏ ਮੰਡਲ ਮਹਿ ਆਏ। ਪਹਿਲਾਂ ਮਰਨਾ ਲਿਖਿਆ ਗਿਆ ਪਿਆਰਿਆ ਸੰਸਾਰ ਤੇ ਆਉਣ ਤੋਂ ਪਹਿਲਾਂ। ਜਨਮ ਬਾਅਦ ਚ ਹੋਇਆ ਹੈ, ਮੌਤ ਪਹਿਲਾਂ ਲਿਖੀ ਗਈ ਹੈ ਕਿ ਇੰਨੇ ਸਵਾਸ ਲੈ ਕੇ ਜਾ ਰਿਹਾ ਹੈ, ਇੰਨੇ ਸਵਾਸ ਭੋਗ ਕੇ ਤੂੰ ਵਾਪਸ ਇਸ ਜਗ੍ਹਾ ਤੇ ਆਉਣਾ। ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਗ੍ਰਹਿ ਮੰਦਰ ਸੰਪੈ ਜੋ ਦੀਸੈ, ਜਿਉ ਤਰਵਰ ਕੀ ਛਾਈ।
ਗ੍ਰਹਿ ਦਾ ਭਾਵ ਹੈ ਕੱਚੇ ਘਰ।
ਤੇ ਮੰਦਰ ਪੱਕੇ। ਤੇ ਸੰਪਦਾ ਹੈ ਜੋ ਕੁਝ ਤੂੰ ਕਮਾਇਆ ਹੈ, ਜੋ ਕੁਝ ਤੇਰੇ ਪਾਸ ਹੈ, ਧਨ ਦੌਲਤ ਜੋ ਤੂੰ ਇਕੱਠਾ ਕਰ ਰਿਹਾ ਹੈ, ਇਹਨੂੰ ਪਿਆਰਿਆ ਐਂ ਜਾਣ ਜਿਵੇਂ ਬ੍ਰਿਛ ਦੀ ਛਾਂ ਹੈ। ਹੁਣ ਸੂਰਜ ਚੜ੍ਹਿਆ ਹੈ, ਸੂਰਜ ਚੜ੍ਹਿਆ ਤੇ ਬ੍ਰਿਛ ਦੀ ਛਾਂ ਹੋ ਗਈ, ਪਰ ਜਿਵੇਂ ਜਿਵੇਂ ਸੂਰਜ ਢਲਦਾ ਜਾਂਦਾ ਹੈ, ਉਵੇਂ ਉਵੇਂ ਬ੍ਰਿਛ ਆਪਣੀ ਜਗ੍ਹਾ ਬਦਲ ਦਿੰਦੀ ਹੈ ਛਾਂ, ਤੇ ਅੰਤ ਨੂੰ ਉਹ ਛਾਂ ਲੋਪ ਹੋ ਜਾਂਦੀ ਹੈ। ਇਹ ਸਰੀਰ ਵੀ ਇੱਕ ਬ੍ਰਿਛ ਹੈ, ਇਹ ਮੌਤ ਵੱਲ ਵਧਦਾ ਜਾ ਰਿਹਾ ਹੈ ਤੇ ਅਖੀਰ ਨੂੰ ਸੂਰਜ ਡੁੱਬ ਜਾਣਾ, ਇਹ ਸੰਸਾਰ ਤੋਂ ਚਲਿਆ ਜਾਣਾ ਹੈ। ਇਹ ਜੋ ਕੁਝ ਵੀ ਤੂੰ ਦੇਖ ਰਿਹਾ ਹੈ, ਸਭ ਕੁਝ ਨਾਸਵੰਤ ਹੈ, ਇਹ ਕੁਝ ਸਥਿਰ ਰਹਿਣ ਵਾਲਾ ਨਹੀਂ ਹੈ।
ਤਨ ਮੇਰਾ ਸੰਪੈ ਸਭ ਮੇਰੀ, ਬਾਗ ਮਿਲਕ ਸਭ ਜਾਏ।
ਤੂੰ ਤਾਂ ਇਹ ਮਾਨ ਕਰੀ ਬੈਠਾ ਹੈ ਕਿ ਸਰੀਰ ਮੇਰਾ ਹੈ, ਇਹ ਸੰਪਦਾ ਧਨ ਦੌਲਤ ਇਹ ਮੇਰੀ ਹੈ, ਤੇ ਜਿਹੜੇ ਬਾਗ ਬਗੀਚੇ ਨੇ, ਜ਼ਮੀਨਾਂ ਜਾਇਦਾਦਾਂ ਨੇ, ਹਰੇ ਭਰੇ ਬਾਗ ਨੇ, ਇਹ ਵੀ ਮੇਰੇ ਨੇ, ਤੇ ਜਿਹੜੀਆਂ ਜੰਗੀਰਾਂ ਇਹ ਵੀ ਮੇਰੀਆਂ ਨੇ, ਮੈਂ ਸੰਪਦਾ ਦਾ ਮਾਲਕ ਹਾਂ, ਇਹ ਜ਼ਮੀਨ ਮੇਰੀ ਹੈ।
ਦੇਵਨ ਹਾਰਾ ਬਿਸਰਿਓ ਠਾਕੁਰ, ਖਿਨ ਮੈਂ ਹੋਤ ਪਰਾਏ।
ਤੇ ਜਿਸ ਨੇ ਸਭ ਕੁਝ ਦਿੱਤਾ ਹੈ, ਇਹ ਜਿਹੜੀਆਂ ਵਸਤੂਆਂ ਤੈਨੂੰ ਦਿੱਤੀਆਂ ਨੇ, ਠਾਕੁਰ ਦਾ ਭਾਵ ਹੈ ਮਾਲਕ, ਤੇ ਉਹ ਮਾਲਕ ਤੈਨੂੰ ਭੁੱਲ ਗਿਆ। ਜਿਹਨੇ ਸਭ ਕੁਝ ਤੈਨੂੰ ਦਿੱਤਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਤੂੰ ਭੁਲਾ ਦਿੱਤਾ ਹੈ। ਪਰ ਯਾਦ ਰੱਖ, ਇਹ ਪਦਾਰਥ ਪਿਆਰਿਆ ਇੱਕ ਛਿਣ ਦੇ ਵਿੱਚ ਪਰਾਏ ਹੋ ਜਾਣੇ ਨੇ, ਇਹਨਾਂ ਨੇ ਤੇਰਾ ਸਾਥ ਨਹੀਂ ਦੇਣਾ, ਛੱਡ ਜਾਣਗੇ। ਜਦੋਂ ਤੂੰ ਚਲਿਆ ਜਾਵੇਂਗਾ, ਇਹ ਪਦਾਰਥ ਤਾਂ ਸੰਸਾਰ ਦੇ ਨੇ, ਸੰਸਾਰ ਤੇ ਹੀ ਰਹਿ ਜਾਣੇ ਨੇ, ਇਹ ਕਿਸੇ ਦੇ ਨਹੀਂ। ਇਹ ਤਾਂ ਜਿਹਨੇ ਸ੍ਰਿਸ਼ਟੀ ਸਾਜੀ ਹੈ, ਇਹ ਉਸੇ ਦੇ ਹੀ ਹਨ। ਇਹ ਪਦਾਰਥ ਸਾਡੇ ਨਹੀਂ ਹਨ, ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਮੌਜੂਦ ਸਨ ਧਰਤੀ ਤੇ। ਅਸੀਂ ਕੁਝ ਲੈ ਕੇ ਨਹੀਂ ਆਏ, ਅਸੀਂ ਕੁਝ ਬਣਾਇਆ ਨਹੀਂ। ਤੋ ਜਿਹਨੇ ਬਣਾਇਆ ਹੈ, ਜਿਹਨੇ ਸ੍ਰਿਸ਼ਟੀ ਸਾਰੀ ਤਮਾਮ ਸ੍ਰਿਸ਼ਟੀ ਸਾਜੀ ਹੈ, ਜੋ ਕੁਝ ਵੀ ਦੇਖ ਰਿਹਾ ਹੈ, ਇਹ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਹੈ। ਸਾਡਾ ਇਹਦੇ ਵਿੱਚ ਕੁਝ ਨਹੀਂ। ਅਸੀਂ ਤਾਂ ਸਵਾਸ ਬਤੀਤ ਕਰਨੇ ਨੇ ਇੱਥੇ ਰਹਿ ਕੇ।
ਉਹ ਚੰਗੇ ਕਰਮ ਕਰੇਗਾ ਤਾਂ ਚੰਗੇ ਲੇਖੇ ਵਿੱਚ ਪੈਣਗੇ, ਮਾੜੇ ਕਰਮ ਕਰੇਗਾ ਤੇ ਮਾੜੇ ਲੇਖਾਂ ਵਿੱਚ ਪੈਣਗੇ। ਪਰ ਇਹ ਸਭ ਕੁਝ ਇੱਕ ਛਿਨ ਦੇ ਵਿੱਚ ਤੇਰੇ ਤੋਂ ਪਰਾਇਆ ਹੋ ਜਾਵੇਗਾ।
ਪਹਿਰੇ ਬਾਗਾ ਕਰ ਇਸ਼ਨਾਨਾ, ਚੋਆ ਚੰਦਨ ਲਾਏ।
ਇਸ਼ਨਾਨ ਕਰਕੇ ਮਨੁੱਖ ਬੜੇ ਸੋਹਣੇ ਸੋਹਣੇ, ਬਾਗਾ ਦਾ ਭਾਵ ਹੈ ਪੁਸ਼ਾਕੇ ਪਹਿਨਦਾ ਹੈ। ਇਸ਼ਨਾਨ ਕਰਕੇ ਪੁਸ਼ਾਕੇ ਬੜੇ ਬੜੇ ਸੋਹਣੇ ਪਹਿਨਦਾ ਤੇ ਚੰਦਨ ਆਦਿ ਅਤਰ ਫੁਲੇਲ, ਇਤਰ ਨੂੰ ਆਪਣੇ ਸਰੀਰ ਤੇ ਮਲਦਾ ਕਿ ਇਹਦੇ ਵਿੱਚੋਂ, ਸਰੀਰ ਦੇ ਵਿੱਚੋਂ ਖੁਸ਼ਬੂਆਂ ਆਉਣ। ਐਸੇ ਕਰਮ ਕਰੀ ਜਾ ਰਿਹਾ ਹੈ।
ਨਿਰਭਉ ਨਿਰੰਕਾਰ ਨਹੀਂ ਚੀਨਿਆ, ਜੋ ਹਸਤੀ ਨਵਾਈ।
ਤੇ ਇਹ ਸਰੀਰ ਨੂੰ ਜਿਹੜਾ ਪਿਆਰਿਆ ਤੂੰ ਇਸ਼ਨਾਨ ਕਰਾ ਰਿਹਾ ਹੈ, ਤੇ ਇਹਦੇ ਤੇ ਬੜੀਆਂ ਬੜੀਆਂ ਸੁਗੰਧੀਆਂ ਮਲ ਰਿਹਾ ਹੈ। ਜੇ ਨਿਰੰਕਾਰ ਤੇਰੇ ਚੇਤੇ ਵਿੱਚ ਨਹੀਂ ਆਉਂਦਾ, ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੇਰੇ ਚੇਤੇ ਵਿੱਚ ਨਹੀਂ ਆਉਂਦਾ, ਤੂੰ ਉਹਨੂੰ ਯਾਦ ਨਹੀਂ ਕਰਦਾ, ਤੇ ਇਹ ਤੇਰੇ ਕੀਤੇ ਹੋਏ ਕਰਮ ਸਾਰੇ ਨਿਸਫਲ ਨੇ। ਤੇ ਪ੍ਰਮਾਣ ਕਿਹਦਾ ਦਿੰਦੇ ਨੇ? ਜਿਉਂ ਹਸਤੀ ਨਵਾਏ, ਜਿਵੇਂ ਹਾਥੀ ਨੂੰ ਨਹਾਉਣ ਵਾਲਾ ਮਹਾਵਤ ਉਹਨੂੰ ਮਲ ਮਲ ਕੇ ਨਹਾਉਂਦਾ ਹੈ, ਪਰ ਹਾਥੀ ਕੀ ਕਰਦਾ ਹੈ? ਫਿਰ ਆਪਣੇ ਤੇ ਚਿੱਕੜ ਸੁੱਟ ਲੈਂਦਾ। ਹੁਣ ਉਹਦੀ ਮਿਹਨਤ ਕੀਤੀ ਹੋਈ ਤਾਂ ਬੇਕਾਰ ਗਈ, ਹਾਥੀ ਫਿਰ ਗੰਦਾ ਹੋ ਜਾਂਦਾ। ਇਸ ਤਰ੍ਹਾਂ ਜਾਣ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਾਮ ਜਪੇ ਤੋਂ ਬਿਨਾਂ ਜਿਹੜਾ ਤੂੰ ਇਸ਼ਨਾਨ ਕਰਦਾ ਹੈ, ਮਲ ਮਲ ਕੇ ਇਸ਼ਨਾਨ ਕਰਦਾ ਹੈ ਤੇ ਖੁਸ਼ਬੂਆਂ ਸੁਗੰਧੀਆਂ ਲਾਉਂਦਾ ਹੈ, ਇਹ ਉਹਦੇ ਨਾਮ ਤੋਂ ਬਿਨਾਂ ਸਭ ਵਿਅਰਥ ਹਨ। ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਜੋ ਹੋਏ ਕਿਰਪਾਲ ਤਾ ਸਤਿਗੁਰ ਮਿਲੈ, ਸਭ ਸੁਖ ਹਰ ਕੇ ਨਾਏ।
ਜੇ ਗੁਰੂ ਪੂਰਾ ਗੁਰੂ ਮਿਲ ਜਾਵੇ, ਗੁਰੂ ਕਿਰਪਾ ਦੇ ਘਰ ਵਿੱਚ ਆ ਜਾਵੇ, ਤਾਂ ਫਿਰ ਉਹ ਹਰੀ ਦੇ ਨਾਮ ਦੀ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀ ਦਾਤ ਬਖਸ਼ਿਸ਼ ਕਰ ਦਿੰਦਾ ਹੈ। ਜੇ ਪੂਰਾ ਗੁਰੂ ਮਿਲ ਜਾਵੇ ਤੇ ਉਹਦੇ ਨਾਮ ਦੇ, ਹਰੀ ਦੇ ਨਾਮ ਦੇ ਵਿੱਚ ਹੀ ਸਾਰੇ ਸੁੱਖ ਹਨ।
ਜੇ ਉਹਦੇ ਨਾਮ ਦੀ ਪ੍ਰਾਪਤੀ ਹੋ ਗਈ ਪਿਆਰਿਆ, ਉਹਦੇ ਨਾਮ ਦੇ ਵਿੱਚ ਹੀ ਸੰਸਾਰ ਦੇ ਤੇ ਪਰਲੋਕ ਦੇ ਸੁੱਖ ਹਨ।
ਮੁਕਤ ਭਇਆ ਬੰਧਨ ਗੁਰ ਖੋਲੇ, ਜਨ ਨਾਨਕ ਹਰ ਗੁਣ ਗਾਏ।
ਜਿਸ ਮਨੁੱਖ ਦੇ, ਜਿਸ ਸੇਵਕ ਜਨ ਦੇ ਗੁਰੂ ਦੇ ਉਪਦੇਸ਼ ਦੁਆਰਾ ਹਰੀ ਦੇ ਜਿਹਨੇ ਗੁਣ ਗਾਏ ਹਨ, ਉਹ ਹਰੀ ਪਰਮਾਤਮਾ ਫਿਰ ਉਹ ਅਕਾਲ ਪੁਰਖ ਵਾਹਿਗੁਰੂ ਬੰਧਨਾਂ ਨੂੰ ਖੋਲ੍ਹ ਦਿੰਦਾ ਹੈ। ਜਿਹੜੇ ਉਹਦੇ ਗੁਣ ਗਾਉਂਦੇ ਨੇ, ਉਹਨਾਂ ਦੇ ਬੰਧਨ ਉਹ ਖੋਲ੍ਹ ਦਿੰਦਾ ਹੈ ਤੇ ਉਹ ਸੰਸਾਰ ਤੋਂ ਮੁਕਤ ਹੋ ਜਾਂਦੇ ਨੇ। ਫਿਰ ਉਹ ਜੰਮਣ ਮਰਨ ਦੇ ਚੱਕਰ 'ਚ ਨਹੀਂ ਪੈਂਦੇ। ਜਿਨ੍ਹਾਂ ਦੇ ਬੰਧਨ ਉਹ ਆਪ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਕੱਟ ਦਿੰਦਾ ਹੈ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਜੋ ਹੋਏ ਕਿਰਪਾਲ ਤਾ ਸਤਿਗੁਰ ਮੇਲੈ, ਸਭ ਸੁਖ ਹਰ ਕੇ ਨਾਏ। ਮੁਕਤ ਭਇਆ ਬੰਧਨ ਗੁਰ ਖੋਲੇ, ਜਨ ਨਾਨਕ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।